ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਰ ਵਾਰ ਦੀ ਤਰ੍ਹਾਂ ਅੱਜ ਫੇਰ ਪਹੁੰਚੇ ਸੀ ਆਪਾਂ ਮੋਗਾ ਟਰੈਕਟਰ ਮੰਡੀ, ਜੋ ਕਿ ਹਰ ਐਤਵਾਰ ਬੁੱਗੀਪੁਰਾ ਚੌਂਕ 'ਚ ਲੱਗਦੀ ਆ। ਤੇ ਟਰੈਕਟਰ ਅੱਗੇ ਸੀਜ਼ਨ ਆਉਣਾ ਕਰਕੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆਏ ਹੋਏ ਨੇ। ਪੁਲ ਦੀ ਔਰਲੀ ਸਾਈਡ ਵੀ ਤੇ ਪਰਲੀ ਸਾਈਡ ਵੀ ਤੇ ਪੁਲ ਦੇ ਥੱਲੇ ਵੀ ਬਹੁਤ ਟਰੈਕਟਰ ਖੜੇ ਨੇ, ਪਰ ਆਪਾਂ ਇੱਕ ਹਿੱਸੇ ਦੇ ਵਿੱਚੋਂ ਖੜ ਕੇ ਵੀਡੀਓ ਬਣਾ ਰਹੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਤੁਹਾਨੂੰ ਦਿਖਾਉਣੇ ਆ ਕੀ ਕੀ ਟਰੈਕਟਰਾਂ ਦੀ ਡਿਮਾਂਡ ਆ, ਕੀ ਕੰਡੀਸ਼ਨ ਆ ਤੇ ਕਿੰਨੇ ਕੁ ਚੰਗੇ ਟਰੈਕਟਰ ਨੇ ਜੀ। ਸਭ ਤੋਂ ਪਹਿਲਾਂ ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ ਆਪਣੇ ਸਵਰਾਜ ਖੜਾ ਜੀ ਸੱਤ ਸੌ ਚੁਤਾਲੀ, ਦੋ ਹਜ਼ਾਰ ਛੇ ਮਾਡਲ ਆ ਜੀ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਟਰੈਕਟਰ ਦੀ ਚੰਗੀ ਆ, ਕਰ ਲਓ ਚੈੱਕ। ਓਰੀਜਨਲ ਪੇਂਟ ਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ। ਬਾਕੀ ਮਾਡਲ ਦੇ ਹਿਸਾਬ ਨਾਲ ਜਿਹੋ ਜੀ ਕੰਡੀਸ਼ਨ ਹੋਣੀ ਚਾਹੀਦੀ ਸੀ ਉਹੋ ਜੀ ਹੈਗੀ ਆ, ਕਰ ਲਓ ਚੈੱਕ। ਤੇਲ ਬ੍ਰੇਕ ਆ ਜੀ ਟਰੈਕਟਰ ਦੇ, ਪੰਜਾਬ ਨੰਬਰ ਆ, ਕਾਗਜ਼ ਪੱਤਰ ਦੀ ਗਾਰੰਟੀ ਹੈ ਜੀ। ਅੱਗੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, ਦੋ ਹਜ਼ਾਰ ਛੇ ਮਾਡਲ, ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਆ, ਹਾਲਤ ਕੰਡੀਸ਼ਨ ਸੋਹਣੀ ਆ, ਨਵੀਂ ਛਤਰੀ ਲੱਗੀ ਹੋਈ ਆ। ਟਰੈਕਟਰ ਦੀ ਜਿਹੜੀ ਡਿਮਾਂਡ ਆ ਜੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਪੰਜਾਬ ਨੰਬਰ ਆ, ਕਰ ਲਓ ਚੈੱਕ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ, ਮਾਰੋ ਨਿਗਾਹ। ਸੋ ਅੱਗੇ ਫੇਰ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਹਜ਼ਾਰ ਚਾਰ ਮਾਡਲ ਦੋਸਤੋ, ਦੋ ਹਜ਼ਾਰ ਚਾਰ ਮਾਡਲ ਸੌਰੀ, ਦੋ ਲੱਖ ਤੇ ਉੱਨੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ, ਪੰਜਾਬ ਨੰਬਰ। ਫਾਈਬਰ ਦੀ ਛਤਰੀ ਲਾਈ ਹੋਈ ਆ, ਵੂਫਰ ਵਾਫਰ ਲਾਏ ਹੋਏ ਨੇ, ਬੀ ਕੇ ਟੀ ਦੇ ਟਾਇਰ ਨੇ ਦੋਨੋਂ, ਸੌਰੀ ਮਗਰਲੇ ਬੀ ਕੇ ਟੀ ਦੇ ਨੇ ਤੇ ਮੂਹਰਲੇ ਨਵੇਂ ਟਾਇਰ ਪਾਏ ਹੋਏ ਆ ਜੇ ਕੇ ਦੇ। ਡਬਲ ਕਲੱਚ ਟਰੈਕਟਰ ਆ, ਹਾਲਤ ਟਰੈਕਟਰ ਦੀ ਚੰਗੀ ਪਈ ਆ। ਦੋ ਹਜ਼ਾਰ ਚਾਰ ਮਾਡਲ ਆ ਜੀ, ਦੋ ਲੱਖ ਤੇ ਉੱਨੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ, ਕਰੋ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ, ਕਾਗਜ਼ ਪੱਤਰ ਦੀ ਗਾਰੰਟੀ ਆ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈ ਜੀ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਵਨ ਸਟਾਰ ਟਰੈਕਟਰ ਜੀ, ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਓਰੀਜਨਲ ਪੇਂਟ ਪਿਆ ਜੀ ਟਰੈਕਟਰ ਦਾ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ, ਕਰੋ ਚੈੱਕ। ਕੰਡੀਸ਼ਨ ਸੋਹਣੀ ਪਈ ਆ ਟਰੈਕਟਰ ਦੀ। ਸੋ ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I X P, ਇਹ ਤਾਂ ਬਿਲਕੁਲ ਨਵਾਂ ਹੀ ਖੜਾਤਾ ਬਾਈ ਨੇ ਲਿਆ ਕੇ, ਕਰ ਲਓ ਚੈੱਕ ਤੁਸੀਂ। ਆਹ ਟਾਇਰ ਟੂਰ ਸੀਟ ਦੇ ਟਾਇਰ ਨੇ ਜੀ, ਨਵੇਂ ਟਾਇਰ ਪਏ ਨੇ ਬਿਲਕੁਲ, ਦੇਖ ਲਓ।
ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਅੱਛਾ, ਲਓ ਦੇਖ ਲਓ ਤੁਸੀਂ, ਸੀਟ ਤੋਂ ਲਿਫਾਫਾ ਵੀ ਨਹੀਂ ਲਿਆ ਹੋਇਆ, ਸਾਰਾ ਕੁਛ ਹੀ ਨਵਾਂ ਟਰੈਕਟਰ ਦਾ। ਮਹਿੰਦਰਾ ਦੋ ਸੌ ਪੈਂਹਠ D I X P plus, ਹਾਰ ਹੂਰ ਉਵੇਂ ਹੀ ਲੱਗਿਆ ਪਿਆ ਟਰੈਕਟਰ ਦੇ। ਹੁਣ ਇਹਦਾ ਬਾਈ ਜੀ ਦੱਸਣਗੇ ਵੀ ਉਹ ਹਾਂ ਕਿਸ ਚੀਜ਼ ਕਰਕੇ ਵੇਚ ਰਹੇ ਨੇ ਨਵਾਂ ਟਰੈਕਟਰ। ਪੰਜਾਬ ਨੰਬਰ ਆ P B zero ਚਾਰ A G ਉਨਾਨਵੇਂ ਅਠਵੰਜਾ, ਛੇ ਈਅਰ ਵਾਰੰਟੀ ਪਈ ਆ। ਭੂਮੀ ਪੁੱਤਰ ਟਰੈਕਟਰ ਆ ਜੀ ਇਹ, ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਪੀਟੀਓ ਟਰੈਕਟਰ ਆ ਜੀ, ਰਿਵਰਸ ਪੀਟੀਓ ਆ। ਕਰੋ ਚੈੱਕ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ, ਡਬਲ ਕਲੱਚ ਆ, ਛੇ ਚਰੀ ਦਾ ਟਰੈਕਟਰ ਆ, B K T ਦੇ ਟਾਇਰ ਨੇ ਜੀ, ਵੂਫਰ ਲੱਗਿਆ ਹੋਇਆ, ਫਾਈਬਰ ਵਾਲੀ ਛਤਰੀ ਆ, ਪੱਖਾ ਪੁੱਖਾ ਲਾਇਆ ਹੋਇਆ ਛਤਰੀ ਦੇ ਵਿੱਚ ਬਾਈ ਹੁਣਾਂ ਨੇ। ਬਾਕੀ ਤੁਹਾਨੂੰ ਮਾਡਲ ਦੱਸ ਦਿੰਨੇ ਆ ਕਿੰਨਾ ਜੀ। ਆਹ ਦੇਖ ਲਓ ਪਹਿਲਾਂ, ਓਰੀਜਨਲ ਪੇਂਟ ਆ, ਟਰੈਕਟਰ ਦੀ ਕੰਡੀਸ਼ਨ ਸੋਹਣੀ ਪਈ ਆ ਜੀ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਛੇ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰੋ ਮੋਗਾ ਮੰਡੀ ਵਿਜ਼ਿਟ ਜਿਹਨੇ ਵੀ ਟਰੈਕਟਰ ਖਰੀਦਣਾ। ਦੇਖ ਲਓ, ਸੋਹਣੀ ਕੰਡੀਸ਼ਨ ਦਾ ਟਰੈਕਟਰ। ਅੱਗੇ ਫੇਰ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ ਥ੍ਰੀ ਸਟਾਰ ਟਰੈਕਟਰ। ਇਹ ਹੈਗਾ ਜੀ ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਟਰੈਕਟਰ ਦੀ ਸੋਹਣੀ ਪਈ ਆ, ਮਾਰ ਲਓ ਨਿਗਾਹ, ਨਵੀਂ ਛਤਰੀ ਲੱਗੀ ਹੋਈ ਆ। ਸੋ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਛਤਰੀ ਨਵੀਂ ਲੱਗੀ ਹੋਈ ਆ, live P T O tractor. P B ਤਰੇਹਠ B ਸੈਂਤੀ ਜ਼ੀਰੋ ਸੱਤ ਪੰਜਾਬ ਨੰਬਰ ਆ ਜੀ ਟਰੈਕਟਰ ਦਾ। ਕਾਗਜ਼ ਪੱਤਰ ਦੀ ਗਾਰੰਟੀ ਆ ਪੂਰੀ, ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਟਰੈਕਟਰ। ਸੋ ਅੱਗੇ ਫੇਰ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਫੋਰ ਸਟਾਰ ਟਰੈਕਟਰ ਆ ਜੀ। ਟਾਇਰ ਟੂਰ ਪੂਰੇ ਵਧੀਆ ਪਏ ਨੇ ਜੀ, ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਐਲ ਈ ਡੀ ਲਾਈਟ ਲੱਗੀ ਹੋਈ ਆ, ਫਾਈਬਰ ਦੀ ਛਤਰੀ ਆ, ਵੂਫਰ ਲੱਗੇ ਹੋਏ ਨੇ। ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸ਼ੌਂਕੀ ਬੰਦੇ ਦਾ ਟਰੈਕਟਰ ਹੈ ਜੀ, ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਸੋ ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ D I C C R P T O tractor, double clutch tractor ਆ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਸੋਹਣਾ ਟਰੈਕਟਰ ਆ, ਪੂਰਾ ਵਧੀਆ ਟਰੈਕਟਰ ਪਿਆ ਜੀ, ਵਾਹੀ ਬੂਹੀ ਲਈ ਝੋਟੇ ਟਰੈਕਟਰ ਨੇ ਇਹ। ਸੋ ਅੱਗੇ ਖੜਾ ਜੀ ਫਾਰਮ ਟਰੈਕ ਪੰਤਾਲੀ, ਟਰੈਕਟਰ ਇਹ ਵੀ ਸੋਹਣੀ ਹਾਲਤ ਦਾ ਪਿਆ ਜੀ। ਟਾਇਰ ਆ ਟਰੈਕਟਰ ਦੇ ਜਿਹੜੇ, ਉਹ ਤਕਰੀਬਨ ਦਰਮਿਆਨੇ ਜਿਹੇ ਹੀ ਆ, ਕਹਿ ਦਈਏ ਕਿ ਆਪਾਂ ਚਾਲੀ ਪੈਂਤੀ ਚਾਲੀ ਪਰਸੈਂਟ ਟਰੈਕਟਰ ਦੇ ਟਾਇਰ ਨੇ, ਮਗਰਲੇ ਤੇ ਮੂਹਰਲੇ ਦੋਨੋਂ ਐਮ ਆਰ ਐਫ ਦੇ ਨੇ। ਓਰੀਜਨਲ ਪੇਂਟ ਆ ਜੀ। ਨੜਿੰਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਦੇਖ ਲਓ, ਬਾਕੀ ਤੁਹਾਨੂੰ ਹਾਲਤ ਦਿਸ ਹੀ ਰਹੀ ਆ। ਸੋ ਅੱਗੇ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ। ਇਹ ਵੀ ਟਰੈਕਟਰ ਬਿਲਕੁਲ ਸਿਰਾ ਕੰਡੀਸ਼ਨ ਦੇ ਵਿੱਚ ਹੈ ਜੀ। ਟਾਇਰ ਤਾਂ ਜਮਾ ਹੀ ਨਵੇਂ ਨੇ, ਕਰ ਲਓ ਚੈੱਕ। ਉਹ ਸਟਿੱਕਰ ਵੀ ਹਜੇ ਟਾਇਰਾਂ ਤੇ ਲੱਗੇ ਹੋਏ ਨੇ। ਲਓ, ਡਬਲ ਕਲੱਚ ਟਰੈਕਟਰ ਆ ਜੀ, ਵੂਫਰ ਵਾਫਰ ਲੱਗੇ ਹੋਏ ਆ, ਫਾਈਬਰ ਦੀ ਛਤਰੀ, ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਨੇ, ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ ਜੀ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ। ਕਰ ਲਓ ਚੈੱਕ। ਆ ਟਾਇਰ ਟੂਰ ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ, ਦੇਖੋ ਟੈਗ ਵੀ ਲੱਗੇ ਹੋਏ ਨੇ ਹਲੇ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਜੌਨ ਡੀਅਰ ਚੁਰੰਜਾ ਪੰਜ, ਗੇਅਰ ਪ੍ਰੋ ਟਰੈਕਟਰ ਆ ਜੀ। ਕਰੋ ਚੈੱਕ, ਡਬਲ ਕਲੱਚ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਟਾਇਰ ਤਕਰੀਬਨ ਪਏ ਨੇ ਆਪਣੇ ਅੱਸੀ ਤੋਂ ਪਚਾਸੀ ਪਰਸੈਂਟ, ਘੋੜਾ ਬੰਪਰ ਲੱਗਿਆ ਹੋਇਆ। ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਦੇ ਹਿਸਾਬ ਨਾਲ ਟਰੈਕਟਰ ਦਾ ਰੇਟ ਠੀਕ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ। ਕੋਈ ਵੀ ਮੇਰਾ ਵੀਰ ਆ ਚਾਹਵਾਨ ਟਰੈਕਟਰ ਖਰੀਦਣ ਦਾ, ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰਿਆ ਕਰੋ ਇੱਕ ਵਾਰ। ਹਰ ਐਤਵਾਰ ਲੱਗਦੀ ਬੁੱਘੀਪੁਰਾ ਚੌਂਕ 'ਚ। ਸੋ ਦੇਖ ਲਓ ਜੀ, ਦੂਰ ਤੱਕ ਟਰੈਕਟਰ ਹੀ ਟਰੈਕਟਰ ਖੜੇ ਨੇ। ਜਿੰਨੇ ਕਿ ਆਪਾਂ ਤੋਂ ਆ ਵਾਜਬ ਹੁੰਦੇ, ਉਨੇ ਕਿ ਆਪਾਂ ਵੀਡੀਓ ਪਾ ਦਿੰਦੇ ਹੁੰਦੇ ਆ। ਬਾਕੀ ਟਰੈਕਟਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੁੰਦੇ ਆ ਜੀ ਇੱਥੇ। ਕਈ ਵਾਰ ਵੀਰਾਂ ਦੇ ਫੋਨ ਆਉਂਦੇ ਆ ਕਿ ਨੰਬਰ ਪਾਓ, ਉਹ ਕਈ ਜਿਹੜੇ ਬੋਲ ਦਿੰਦੇ ਨੇ ਉਹਨਾਂ ਦਾ ਨੰਬਰ ਪਾ ਦੇਈਦਾ। ਕਈ ਵਾਰ ਇਕੱਠ ਜ਼ਿਆਦਾ ਹੋਣ ਕਰਕੇ ਬੰਦਿਆਂ ਤੋਂ ਕੋਲੇ ਖੜ੍ਹ ਨਹੀਂ ਹੁੰਦਾ ਤੇ ਉਹਨਾਂ ਦੇ ਨੰਬਰ ਰਹਿ ਜਾਂਦੇ ਨੇ। ਤਾਂ ਤੁਸੀਂ ਇੱਕ ਵਾਰੀ ਪਲੀਜ਼ ਵਿਜ਼ਿਟ ਜ਼ਰੂਰ ਕਰਿਓ ਉੱਥੋਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਐਤਵਾਰ, ਤਦ ਤੱਕ ਲਈ ਧੰਨਵਾਦ।